ਦਾ ਤੋੜ ਦਿੱਤਾ। ਇਧਰੋਂ ਕਲਗੀਧਰ ਪਾਤਸ਼ਾਹ ਜੀ ਨੇ ਟੁੱਟੇ ਦਿਲਾਂ ਨੂੰ ਧਰਵਾਸ ਦੇਣ ਵਾਸਤੇ ਸਿੱਖ ਇਤਿਹਾਸ ਨੂੰ ਨਵਾਂ ਇੱਕ ਮੋੜ ਦਿੱਤਾ। ਪਹਿਲਾਂ ਸਿੰਘਾਂ ਨੂੰ ਤੱਕ ਸ਼ਹੀਦ ਹੁੰਦੇ, ਪਹਿਲਾਂ ਸਿੰਘਾਂ ਨੂੰ ਤੱਕ ਸ਼ਹੀਦ ਹੁੰਦੇ, ਗੁਰੂ ਇੱਕ ਹੀ ਜੈਕਾਰਾ ਲਾ ਰਿਹਾ ਸੀ, ਐ ਪਰ ਟੁੱਟਦੇ ਨੈਣਾਂ ਦੇ ਵੇਖ ਤਾਰਿਆਂ ਨੂੰ, ਮਸਤਾ ਪੰਜ ਵਾਰੀ ਗੂੰਜਾਂ ਪਾ ਰਿਹਾ ਸੀ, ਮਸਤਾ ਪੰਜ ਵਾਰੀ ਗੂੰਜਾਂ ਪਾ ਰਿਹਾ ਸੀ। ਜਦੋਂ ਸੰਗਤ ਜੀ ਕਲਗੀਧਰ ਪਾਤਸ਼ਾਹ ਜੀ, ਵਜ਼ੀਰ ਖਾਨ ਨੇ ਪਹਿਲਾਂ ਕਿਹਾ ਗੁਰੂ ਗੋਬਿੰਦ ਸਿੰਘ ਆਏ ਨੇ, ਕਲਗੀ ਸਜੀ ਹੋਈ ਹੈ ਸੀਸ ਤੇ, ਕਿਉਂਕਿ ਸੰਗਤ ਜੀ ਚਿਹਰਾ ਬਿਲਕੁਲ ਹੂਬਹੂ ਕਲਗੀਧਰ ਪਾਤਸ਼ਾਹ ਜੀ ਨਾਲ ਮਿਲਦਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਵੇਖਿਆ ਵੀ ਵੱਡੇ ਫਰਜ਼ੰਦ ਨੇ ਉਹਨਾਂ ਦੇ, ਇਹਨੇ ਕਿਹਾ ਫੌਜਾਂ ਨੂੰ ਘੇਰ ਲਓ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਨੂੰ, ਇਹਨੂੰ ਜਿਉਂਦਾ ਨਾ ਜਾਣ ਦਿਆ ਜੇ। ਜਦੋਂ ਸੰਗਤ ਜੀ ਬਾਬਾ ਅਜੀਤ ਸਿੰਘ ਜੀ ਕਹਿੰਦੇ ਇਹਨੂੰ ਸ਼ਹੀਦ ਕਰੋ, ਫਿਰ ਵੇਹਨਾ ਵੀ ਗੁਰੂ ਗੋਬਿੰਦ ਸਿੰਘ ਕਿਵੇਂ ਜੈਕਾਰੇ ਛੱਡਦਾ।
ਵਾਹਿਗੁਰੂ।
ਪਹਿਲਾਂ ਸਿੰਘਾਂ ਨੂੰ ਤੱਕ ਕੇ ਨਾ ਜੈਕਾਰੇ ਛੱਡੇ ਜਦੋਂ ਸ਼ਹੀਦ ਹੁੰਦੇ ਸਨ। ਲੋਕਾਂ ਦੇ ਪੁੱਤਾਂ ਨੂੰ ਵੇਖ ਕੇ ਜੈਕਾਰੇ ਛੱਡਣਾ ਬੜਾ ਆਸਾਨ ਹੈ, ਪਰ ਆਪਣਾ ਪੁੱਤ ਹੁਣ ਰਾਣੇ ਮੈਦਾਨ ਅੰਦਰ ਹੈ, ਫਿਰ ਵੇਖਾਂਗਾ ਐਡਾ ਜਿਗਰਾ ਕਿੱਥੋਂ ਆਉਂਦਾ। ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਇਹ ਚੜ੍ਹਦੀ ਕਲਾ ਦਾ ਸਬੂਤ ਦੇਣ ਦੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਜ਼ੀਰ ਖਾਨ ਦੇ ਕੰਨ ਜਿਹੜੇ ਨੇ ਸੰਗਤ ਜੀ ਇੱਥੇ ਤੱਕ ਹਿਲਾ ਦਿੱਤਾ ਅਸਮਾਨ, ਗੂੰਜ ਉੱਠਿਆ ਅਸਮਾਨ, ਜਦੋਂ ਇੱਕ ਇੱਕ ਕਰਕੇ ਪੰਜ ਜੈਕਾਰੇ ਛੱਡੇ। ਜਦੋਂ ਪੰਜ ਜੈਕਾਰੇ ਛੱਡੇ ਹੈਰਾਨ ਉਂਗਲਾਂ ਪਾ ਰਹੀ ਆ ਮੂੰਹ ਵਿੱਚ ਇਹ ਫੌਜ, ਕਹਿੰਦੀ ਹੈ ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਹੜਾ ਆਪਦੇ ਪੁੱਤ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਫਿਰ ਚੜ੍ਹਦੀ ਕਲਾ ਵਿੱਚ। ਸੰਗਤ ਜੀ, ਬਾਬਾ ਅਜੀਤ ਸਿੰਘ ਜੀ ਪਹਿਲਾਂ ਬਰਛੀ ਨਾਲ, ਤੇਗ ਦੇ ਨਾਲ, ਇਸੇ ਤਰ੍ਹਾਂ ਫਿਰ ਸੰਗਤ ਜੀ ਜੋ ਛੋਟੀ ਕਿਰਪਾਨ, ਇਸ ਤਰ੍ਹਾਂ ਕਿੰਨੇ ਤੀਰਾਂ ਦੇ ਨਾਲ ਜੰਗ ਯੁੱਧ ਲੜ ਕੇ ਅੰਤ ਨੂੰ ਸ਼ਹਾਦਤ ਦਾ ਜਾਮ ਪੀਤਾ ਹੈ। ਇਧਰੋਂ ਕਲਗੀਧਰ ਪਾਤਸ਼ਾਹ ਜੀ ਜੈਕਾਰੇ ਛੱਡੇ, ਵੀਰ ਜੁਝਾਰ ਸਿੰਘ ਵੇਖ ਰਿਹਾ। ਤੇ ਸੰਗਤ ਜੀ, ਬਾਬਾ ਜੁਝਾਰ ਸਿੰਘ ਜੀ ਨੇ ਜਦੋਂ ਤੱਕਿਆ ਨਾ, ਵੀਰ ਮੇਰਾ ਇਹ ਇਕੱਲਾ ਹੀ ਦਾਦੇ ਦੀ ਗੋਦ ਵਿੱਚ ਪਹੁੰਚਣ ਵਾਲਾ ਹੈ। ਕਹਿੰਦੇ ਨੇ, ਪਿਤਾ ਜੀ, ਵੀਰ ਦੇ ਨਾਲ ਮੈਂ ਖੇਡਿਆ, ਵੱਡਾ ਹੋਇਆ, ਵੀਰ ਦੇ ਨਾਲ ਮੈਂ ਪੜ੍ਹਿਆ, ਸ਼ਸਤਰ ਵਿੱਦਿਆ ਇਕੱਠਿਆਂ ਨੇ ਸਿੱਖੀ, ਘੋੜਸਵਾਰੀ ਸਿੱਖੀ ਹੈ, ਨੇਜਾਬਾਜ਼ੀ ਸਿੱਖੀ ਹੈ। ਪਾਤਸ਼ਾਹ ਜੀ, ਇਕੱਠੇ ਸੌਂਦੇ, ਇਕੱਠੇ ਰਹਿੰਦੇ ਸਾਂ, ਪਰ ਅੱਜ ਜਦੋਂ ਦਾਦੇ ਕੋਲ ਜਾਣ ਦਾ ਮੌਕਾ ਆਇਆ ਤੇ ਵੀਰ ਨੂੰ ਪਹਿਲਾਂ ਤੋਰ ਦਿੱਤਾ ਤੇ ਮੈਂ ਪਿਤਾ ਜੀ ਪਿੱਛੇ ਰਹਿ ਜਾਣਾ, ਕਿਰਪਾ ਕਰੋ ਜਲਦੀ ਥਾਪੜਾ ਦਿਓ, ਮੈਂ ਵੀ ਜਾ ਕੇ ਵੀਰ ਨਾਲ ਰਲ ਜਾਵਾਂ, ਅਸੀਂ ਇਕੱਠੇ ਦਾਦੇ ਦੀ ਗੋਦ ਵਿੱਚ ਪਹੁੰਚੀਏ। ਕਲਗੀਧਰ ਪਾਤਸ਼ਾਹ ਜੀ ਹੱਸ ਕੇ ਕਹਿੰਦੇ, ਜੁਝਾਰ ਸਿੰਘ ਜੀ, ਜੇਕਰ ਤੁਹਾਨੂੰ ਆਪ ਆਵਾਜ਼ ਮਾਰਦੇ ਨਾ, ਆਪ ਉਠਾਉਂਦੇ, ਤੇ ਦੁਨੀਆ ਦਾ ਇਤਿਹਾਸ ਕੁਝ ਹੋਰ ਹੋਣਾ ਸੀ, ਪਰ ਅੱਜ ਤੁਸੀਂ ਆਪ ਉੱਠ ਕੇ ਆਏ ਹੋ, ਇਤਿਹਾਸ ਗਵਾਹ ਹੈ ਰਹਿੰਦੀ ਦੁਨੀਆ ਤੱਕ, ਜਦੋਂ ਜਦੋਂ ਪੰਥ ਨੂੰ ਲੋੜ ਪਵੇਗੀ, ਤੇਰੇ ਵਰਗੇ ਲੱਖਾਂ ਹੀ ਜੁਝਾਰੂ ਆਪਣੇ ਆਪ ਨਿੱਤਰ ਆਇਆ ਕਰਨਗੇ। ਇਸ ਵਾਸਤੇ ਜੁਝਾਰ ਸਿੰਘ ਜੀ, ਤੁਸੀਂ ਜੰਗ ਨੂੰ ਚੜ੍ਹਨਾ ਹੈ। ਆਪਣੀ ਛੋਟੀ ਛੜੀ ਸਾਹਿਬ ਬਾਬਾ ਜੁਝਾਰ ਸਿੰਘ ਜੀ ਨੂੰ ਬਖਸ਼ਿਸ਼ ਕੀਤੀ ਹੈ। ਭਾਈ ਦਇਆ ਸਿੰਘ ਜੀ ਫਿਰ ਆਏ।